ਨਮਸਕਾਰ, ਤੁਸੀਂ ਦੇਖ ਰਹੇ ਹੋ Yuvraj Bharat news। ਅੱਜ ਦੀ ਖਾਸ ਖਬਰ ਘਰੋਟਾ ਤੋਂ, ਜੋ ਪੱਤਰਕਾਰ ਸੁਰਿੰਦਰ ਸ਼ਰਮਾ ਜੀ ਵੱਲੋਂ ਪੇਸ਼ ਕੀਤੀ ਜਾ ਰਹੀ ਹੈ। ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਅਤੇ ਨਵੇਂ ਸਾਲ 2026 ਦੀ ਸ਼ੁਭ ਆਮਦ ਦੇ ਮੌਕੇ ਤੇ ਘਰੋਟਾ ਵਿੱਚ ਦੁੱਧ ਦਾ ਲੰਗਰ ਲਗਾਇਆ ਗਿਆ। ਘਰੋਟਾ ਵਾਸੀਆਂ ਵੱਲੋਂ ਪਿੰਡ ਨਾਲਾ ਮੋੜ ਤੇ ਲਗਾਇਆ ਗਿਆ ਇਹ ਦੁੱਧ ਦਾ ਲੰਗਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸੀ, ਜਿੱਥੇ ਆਉਣ ਜਾਣ ਵਾਲੇ ਸਾਰੇ ਯਾਤਰੀਆਂ ਨੂੰ ਦੁੱਧ ਪ੍ਰਸਾਦ ਵਜੋਂ ਵਰਤਾਇਆ ਗਿਆ। ਇਹ ਵਿਸ਼ੇਸ਼ ਸੇਵਾਮਈ ਉਪਰਾਲਾ ਪ੍ਰੇਮ ਸਿੰਘ ਪੇਮੀ, ਨਾਨਕ ਸਿੰਘ ਮੋਨਾ, ਮਨਿੰਦਰ ਸਿੰਘ ਸਾਹਿਲ, ਰਿੰਕੂਪ੍ਰੀਤ ਸਿੰਘ ਅਤੇ ਨਰਿੰਦਰ ਸਿੰਘ ਨਿੰਦਾ, USA ਦੇ ਸਹਿਯੋਗ ਨਾਲ ਸਫਲਤਾਪੂਰਵਕ ਲਗਾਇਆ ਗਿਆ। ਸਥਾਨਕ ਲੋਕਾਂ ਨੇ ਇਸ ਉਪਰਾਲੇ ਦੀ ਸਰਾਹਨਾ ਕਰਦਿਆਂ ਕਿਹਾ ਕਿ ਅਜਿਹੇ ਧਾਰਮਿਕ ਅਤੇ ਸੇਵਾਮਈ ਕਾਰਜ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਯਾਦ ਨੂੰ ਜਿਉਂਦਾ ਰੱਖਦੇ ਹਨ ਅਤੇ ਸਮਾਜ ਵਿੱਚ ਭਾਈਚਾਰੇ ਦੀ ਭਾਵਨਾ ਨੂੰ ਮਜ਼ਬੂਤ ਕਰਦੇ ਹਨ। ਰਿਪੋਰਟ ਸੁਰਿੰਦਰ ਸ਼ਰਮਾ, Yuvraj Bharat news, ਘਰੋਟਾ।
ਨਮਸਕਾਰ ਦੋਸਤੋ, ਮੈਂ ਹਾਂ ਸੁਰਿੰਦਰ ਔਰ ਤੁਸੀਂ ਦੇਖਦੇ ਪਏ ਹੋ Yuvraj Bharat news। ਅੱਜ ਮੈਂ ਤੁਹਾਨੂੰ ਇੱਕ ਨਵੇਂ ਅਪਡੇਟ ਦੇ ਨਾਲ ਲੈ ਕੇ ਆਇਆ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਔਰ ਸਾਡੇ ਨਿਊਜ਼ ਚੈਨਲ Yuvraj Bharat news ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਔਰ ਅੱਜ ਤੁਸੀਂ ਦੇਖੋ ਕਿੰਨਾ ਵਧੀਆ ਉਪਰਾਲਾ ਜਿਹੜਾ ਕੀਤਾ ਹੋਇਆ ਪਿੰਡ ਘਰੋਟਾ ਦੇ ਨਿਵਾਸੀਆਂ ਨੇ, ਔਰ ਜਿਹੜੇ ਕਿ ਨਾਲ ਪਿੰਡ ਖੁੰਡੇ ਪੈਂਦਾ ਹੈ, ਪਿੰਡ ਘਰੋਟਾ ਦੇ ਨਾਲ ਹੀ, ਉਹ ਘਰੋਟਾ ਖੁਰਦ, ਉੱਥੋਂ ਦੇ ਜਿਹੜੇ ਵਸਨੀਕ ਹੈ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅੱਜ ਨਵੇਂ ਸਾਲ ਦੀ ਆਮਦ ਦੇ ਉੱਤੇ ਮੈਂ ਕੈਮਰਾਮੈਨ ਨੂੰ ਕਹਾਂ ਕਿ ਸਾਰੇ ਹੀ ਕੈਮਰਾ ਮਾਰਿਆ ਜਾਵੇ। ਉਹਨਾਂ ਨੇ ਦੁੱਧ ਦਾ ਲੰਗਰ ਲਗਾਇਆ ਹੋਇਆ ਨਵੇਂ ਸਾਲ ਦੇ ਆਉਣ ਦੇ ਉਪਲਕਸ਼ ਦੇ ਵਿੱਚ ਵੀ, ਔਰ ਇਹ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਲਾਲ ਹੈ, ਉਹਨਾਂ ਦਾ ਸ਼ਹੀਦੀ ਦਿਵਸ ਹੈ ਜਿਹੜਾ, ਉਸ ਦੇ ਉੱਤੇ ਮਾਤਾ ਗੁਜਰੀ ਦੇ ਲਾਲ ਹੈ ਜਿਹੜੇ, ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਉਹਨਾਂ ਦਾ ਯਾਦ ਦੇ ਵਿੱਚ ਦੁੱਧ ਦਾ ਲੰਗਰ ਲਗਾ ਕੇ ਤੇ ਉਹਨਾਂ ਨੂੰ ਆਪਣੇ ਨਮਸਕਾਰ ਕਰਦੇ ਪਏ ਨੇ। ਉਹਨਾਂ ਦੀ ਸ਼ਹੀਦੀ ਦੇ ਉਪਲਕਸ਼ ਦੇ ਵਿੱਚ ਇਹ ਦੁੱਧ ਦਾ ਲੰਗਰ ਲਗਾ ਕੇ ਸੰਗਤਾਂ ਨੂੰ ਨਿਹਾਲ ਕਰ। ਦੋਸਤੋ, ਕਿੰਨੀ ਸ਼ਰਧਾ ਭਾਵਨਾ ਦੇ ਨਾਲ ਹੈ ਜਿਹੜਾ ਉਹ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਇੱਥੇ ਦੁੱਧ ਦਾ ਲੰਗਰ ਲਾਇਆ ਗਿਆ, ਘਰੋਟਾ ਖੁਰਦ ਦੇ ਵੱਲੋਂ ਲਾਇਆ ਗਿਆ ਹੈ। ਔਰ ਮੈਂ ਅੱਜ ਜਿਹੜਾ ਸ਼ਹੀਦੀ ਦਿਵਸ, ਜਿਹੜਾ ਇਹ ਦੁੱਧ ਦਾ ਲੰਗਰ ਇਸ ਕਰਕੇ ਲਾਇਆ ਗਿਆ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਚੱਲ ਰਹੀ ਸੀ, ਉਹਦੇ ਕਰਕੇ ਇਹ ਲਾਇਆ ਗਿਆ ਲੰਗਰ। ਤੇ ਇਹਦੇ ਨਾਲ ਹੀ ਅੱਜ ਇੱਕ ਨਵਾਂ ਸਾਲ ਹੈ, ਔਰ ਨਵੇਂ ਸਾਲ ਵਾਲੇ ਦਿਨ ਲਾਇਆ ਗਿਆ ਹੈ। ਔਰ ਇਹ ਸਾਰੇ ਰੱਬ ਖੁਸ਼ੀਆਂ ਭਰਿਆ ਸਾਲ ਲਿਆਵੇ ਔਰ ਛੋਟੇ ਸਾਹਿਬਜ਼ਾਦਿਆਂ ਦਾ ਇਹਨਾਂ ਦੇ ਸਾਰਿਆਂ ਦੇ ਆਸ਼ੀਰਵਾਦ ਰਵੇ।
ਔਰ ਇਹ ਸਾਰੇ ਪਿੰਡ ਨਗਰ ਵਾਸੀਆਂ ਦੇ ਸਾਰਿਆਂ ਦੇ ਮਿਹਰਾਂ ਭਰਿਆ ਹੱਥ ਰਵੇ ਔਰ ਇਹ ਨਵੇਂ ਸਾਲ ਦੀਆਂ ਇਹਦੇ ਨਾਲ ਮੁਬਾਰਕਾਂ ਨੇ ਲੋਕਾਂ ਨੂੰ। ਮੇਰੇ ਵੱਲੋਂ 2000 ਜਿਹੜਾ 26 ਆ, ਸਾਰਿਆਂ ਦੇ ਤੰਦਰੁਸਤੀ ਭਰਿਆ ਰਵੇ ਔਰ ਸਾਰੇ ਤਰੱਕੀਆਂ ਕਰਨ ਔਰ ਤਰੱਕੀਆਂ ਮਾਣ ਬਖਸ਼ੇ ਉਹਨਾਂ ਨੂੰ ਤੇ ਸਾਰਿਆਂ ਨੂੰ ਮੈਂ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।